ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਲਈ ਚਲਾਈ ਗਈ ਆਮ ਆਦਮੀ ਪਾਰਟੀ ਵੱਲੋਂ ਵਿਸ਼ੇਸ਼ ਮੁਹਿੰਮ ਤਹਿਤ ਪੰਜਾਬ ਪੁਲਿਸ ਦੇ ਐਸਟੀਐਫ ਵਿੰਗ ਨੇ ਫਾਜ਼ਿਲਕਾ ਤੋਂ ਇੱਕ ਵਿਅਕਤੀ ਨੂੰ ਸਵਿਫਟ ਕਾਰ ਸਮੇਤ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਅੱਧਾ ਕਿਲੋ ਨਸ਼ਾ ਹੈਰੋਇਨ ਚਿੱਟਾ ਪਾਊਡਰ ਬਰਾਮਦ ਹੋਇਆ ਹੈ ਅਤੇ ਇਹ ਵਿਅਕਤੀ ਫਾਜ਼ਿਲਕਾ ਦੇ ਸਭ ਤੋਂ ਪੁਰਾਣੇ ਸਰਕਾਰੀ ਐਮਆਰ ਕਾਲਜ ਦੇ ਨੇੜੇ ਤੋਂ ਫੜਿਆ ਗਿਆ ਹੈ, ਜੋ ਕਿ ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ ਅਤੇ ਅਬੋਹਰ ਤਹਿਸੀਲ ਦੇ ਸੀਡ ਫਾਰਮ ਦਾ ਵਸਨੀਕ ਹੈ। ਇਸ ਬਾਰੇ ਐਸਟੀਐਫ ਨੇ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ ਵੀ ਕੀ ਕੀਤਾ ਜਾ ਰਿਹਾ ਹੈ ਅਤੇ ਇਸ ਨੂੰ ਕਿਵੇਂ ਫੜਿਆ ਗਿਆ, ਇਸ ਲਈ ਕੀ ਰਣਨੀਤੀ ਬਣਾਈ ਗਈ ਅਤੇ ਇਸ ਨੂੰ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਹੈ ਤੇ ਅੱਗੇ ਕੀ ਕਰਨਾ ਹੈ, ਕਿਸ ਤੋਂ ਇਹ ਚਿੱਟਾ ਮੰਗਾਉਂਦਾ ਸੀ, ਕਿਸ ਨੂੰ ਦਿੰਦਾ ਸੀ, ਕਿੰਨੇ ਸਮੇਂ ਤੋਂ ਇਹ ਕੰਮ ਕਰ ਰਿਹਾ ਸੀ ਤੇ ਅੱਜ ਕਿਸ ਲਈ ਲੈ ਕੇ ਆਇਆ ਸੀ, ਇਹ ਸਾਰਾ ਪੁਲਿਸ ਰਿਮਾਂਡ ਮਿਲਣ ਤੋਂ ਬਾਅਦ ਹੀ ਕੁਝ ਕਿਹਾ ਜਾਵੇਗਾ, ਇਸ ਦੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ। ਇਸ ਬਾਰੇ ਹੋਰ ਐਸਟੀਐਫ ਦੇ ਅਧਿਕਾਰੀਆਂ ਨੇ ਕੈਮਰੇ ਸਾਹਮਣੇ ਬੋਲਦੇ ਹੋਏ ਦੱਸਿਆ, ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਫਾਜ਼ਿਲਕਾ ਨੂੰ ਨਸ਼ਾ ਮੁਕਤ ਬਣਾਉਣ ਦੀ ਮੁਹਿੰਮ ਚਲਾਈ ਗਈ ਹੈ ਅਤੇ ਫਾਜ਼ਿਲਕਾ ਨੂੰ ਨਸ਼ਾ ਮੁਕਤ ਬਣਾਇਆ ਜਾਵੇਗਾ। ਇੱਥੇ ਕੋਈ ਵੀ ਸ਼ਰਾਰਤੀ ਅਨਸਰ ਨਹੀਂ ਰਹਿਣ ਦਿੱਤਾ ਜਾਵੇਗਾ। ਇਸ ਬਾਰੇ ਬੋਲਦੇ ਹੋਏ ਐਸਟੀਐਫ ਦੇ ਅਧਿਕਾਰੀਆਂ ਨੇ ਦੱਸਿਆ ਵੀ ਅੱਗੇ ਵੀ ਇਹ ਵਿਸ਼ੇਸ਼ ਮੁਹਿੰਮ ਜਾਰੀ ਰਹੇਗੀ। ਮੁਖਬਿਰ ਦੀ ਸੂਚਨਾ ਦੇ ਆਧਾਰ ਤੇ ਇਹ ਛਾਪੇਮਾਰੀ ਕੀਤੀ ਗਈ ਅਤੇ ਇਹ ਨਸ਼ੇ ਦੇ ਸੁਦਾਗਰਾਂ ਨੂੰ ਫੜਿਆ ਗਿਆ, ਜੋ ਤੁਸੀਂ ਵੇਖ ਰਹੇ ਹੋ ਹੱਥ ਦੇ ਵਿੱਚ ਹੈਰੋਇਨ ਚਿੱਟਾ ਪਾਊਡਰ ਹੈ ਅਤੇ ਇਸ ਬਾਰੇ ਹੋਰ ਵਿਸਥਾਰਪੂਰਵਕ ਜਾਣਕਾਰੀ ਦਿੰਦੇ ਹੋਏ ਐਸਟੀਐਫ ਅਧਿਕਾਰੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕੀ ਨਾਂ ਹੈ ਤੁਹਾਡਾ?
ਮੈਂ ਬਲਕਾਰ ਸਿੰਘ ਆਈ ਐਸਟੀਐਫ ਫਿਰੋਜ਼ਪੁਰ ਤੋਂ।
ਜੀ ਸਰ, ਕੀ ਮਾਮਲਾ ਕੀ ਹੈ ਜੀ ਇਹ ਜਿਹੜਾ?
ਮਾਮਲਾ ਇਹਨਾਂ ਕੋਲ ਕੱਲ ਅੱਧਾ ਕਿਲੋ ਹੈਰੋਇਨ ਬਰਾਮਦ ਹੋਈ ਹੈ, 500 ਗ੍ਰਾਮ।
ਜੀ।
ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤੇ ਗਏ, 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਜੀ, ਇਹ ਸਰ ਕਿੱਥੋਂ ਬਰਾਮਦ ਹੋਈ ਹੈ ਜੀ?
ਇਹ ਜਿੱਥੇ ਆਪਣੇ ਗੱਡੀ ਤੇ ਮੁਖਬਰੀ ਹੋਈ ਸੀ, ਇਹ ਆਪਣਾ ਐਮਆਰ ਕਾਲਜ ਕੋਲ ਚੌਂਕ ਕੋਲ ਸਮੇਤ ਗੱਡੀ ਸਮੇਤ ਹੀਰੋਇਨ ਇਹਨੂੰ ਕਾਬੂ ਕੀਤਾ ਗਿਆ।
ਜੀ।
ਮੁਤਾਬਕ ਮੁਖਬਰੀ।
ਕਿਹੜੀ ਗੱਡੀ ਕਿਹੜੀ ਸੀ ਜਿੰਦੇ ਜਾ ਰਹੇ?
ਸਵਿਫਟ ਗੱਡੀ ਸੀ ਨਾ।
ਤੇ ਇਹ ਕਿੱਥੋਂ ਲੈ ਕੇ ਕਿੱਥੋਂ ਆ ਰਹੇ ਸੀਗੇ?
ਅਜੇ ਇਹਦੇ ਬਾਰੇ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਔਰ ਰਿਮਾਂਡ ਤੇ ਹੈਗੇ ਆ, ਸਾਰੀ ਪੁੱਛਗਿੱਛ ਹੋਊ ਫਿਰ ਪਤਾ ਲੱਗੂ।
ਇਹ ਇਹਨੇ ਲੈ ਕੇ ਕਿੱਥੇ ਜਾਣੇ ਸੀ, ਕੋਈ ਪਤਾ ਸਰ?
ਇਹ ਅੱਗੇ ਕਿਤੇ ਗਾਹਕਾਂ ਨੂੰ ਵੀ ਸਾਰੀ ਗੱਲ ਹੋ ਰਹੀ ਹੈ ਜੀ, ਅਜੇ ਇਨਵੈਸਟੀਗੇਸ਼ਨ ਚੱਲੂਗੀ, ਫਿਰ ਉਹ ਤੋਂ ਬਾਅਦ ਚ ਪਤਾ ਲੱਗੂ ਸਾਰੀ।
ਇਹ ਸਰ ਕਿੰਨੇ ਬੰਦੇ ਫੜੇ ਨੇ ਜੀ?
ਇੱਕ ਇਕੱਲਾ ਹੀ ਫੜ ਰਿਹਾ ਸੀ।
ਕਿੱਥੇ ਦਾ ਰਹਿਣ ਵਾਲਾ ਸਰ ਇਹ?
ਇਹ ਸੀਡ ਫਾਰਮ ਅਬੋਹਰ ਦਾ ਰਹਿਣ ਵਾਲਾ ਹੈ।
ਕੀ ਨਾਂ ਕੀ ਹੈ ਜੀ ਇਹਦਾ?
ਇਹਦਾ ਸੰਦੀਪ ਸਿੰਘ ਹੈ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਨਹੀਂ, ਪਹਿਲਾਂ ਨਹੀਂ ਹੈਗਾ ਜੀ।
ਜੀ, ਇਹ ਹੁਣ ਕਿੱਥੇ ਲਿਜਾਇਆ ਜਾਏਗਾ ਸਰ?
ਇੱਕ ਲੜਾਈ ਝਗੜੇ ਦਾ ਮਾਮਲਾ ਦਰਜ ਹੈ। ਫਿਲਹਾਲ ਇੱਕ ਨਾ ਜੀ ਉਹਨਾਂ ਨੂੰ ਥਾਣੇ ਜਾ ਰਹੇ ਆ।
ਜੀ।
ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਹੋਊਗੀ ਅੱਗੇ ਹੋਊਗੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।